ਜਦੋਂ ਰੱਬ ਦੀ ਦਰਗਾਹ ਵਿੱਚ ਸਾਧੂ ਦਾ ਕੋਈ ਸਹਿ ਸੁਭਾਅ ਬਚਨ ਹੋ ਜਾਏ, ਉਹ ਗੁਰੂ ਦੀ ਜਾਮਣੀ ਪਾ ਦਿੰਦਾ ਤੇ ਰੱਬ ਨੂੰ ਸਭ ਕੁਝ ਤਬਦੀਲ ਕਰਨਾ ਪੈਂਦਾ। ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ, ਹੁਣ ਬੰਦੇ ਸਰੀਰ ਜਿਉਂਦੇ ਨੇ, ਰਿਕਾਰਡਿੰਗ ਕਰ ਲਿਓ ਸਭ ਕੁਝ, ਜਾ ਕੇ ਪੁੱਛ ਲਿਓ। ਉਹਨਾਂ ਦੀ ਜਗ੍ਹਾ ਉੱਤੇ ਜਿਨ੍ਹਾਂ ਨੂੰ ਸੇਵਾ ਮਿਲੀ ਹੈ, ਬੜੇ ਸਾਲ ਉਹਨਾਂ ਨੇ ਸੇਵਾ ਕਮਾਈ। ਜਦੋਂ ਪਹਿਲਾਂ ਪਹਿਲਾਂ ਆਏ ਤਾਂ ਸਾਧ ਸੰਗਤ ਤੋਂ ਸ਼ਿਪ ਵਿੱਚ ਨੌਕਰੀ ਕਰਦੇ ਸੀ। ਪਹਿਲੇ ਦਿਨ ਹੀ ਬਾਬਾ ਜੀ ਨੇ ਕਹਿ ਦਿੱਤਾ, ਭਾਈ ਕੀ ਕੰਮ ਕਰਦਾ? ਕਹਿੰਦੇ ਜੀ ਸ਼ਿਪ। ਕਹਿੰਦੇ ਉਹ ਕੀ? ਕਹਿੰਦੇ ਜੀ ਉਹ ਪਾਣੀ 'ਚ ਜਿਹੜੇ ਜਹਾਜ਼ ਚੱਲਦੇ। ਕਹਿੰਦੇ ਅੱਛਾ, ਇੱਦਾਂ ਕਹਿ ਵੀ ਜਹਾਜ਼ਾਂ ਵਾਲਾ ਤੂੰ ਜਹਾਜ਼ ਚਲਾਉਣਾ। ਕਹਿੰਦੇ ਹਾਂਜੀ, ਪਾਣੀ ਵਿੱਚ ਜਿਹੜੇ ਚੱਲਦੇ। ਕੋਲ ਰੱਖ ਲੈ। ਕਹਿੰਦੇ ਭਾਈ ਜਾਣਾ ਨਹੀਂ ਜਿੰਨੀ ਦੇਰ ਅਸੀਂ ਨਾ ਕਹੀਏ। ਪਹਿਲੀ ਗੱਲ ਤੇ ਸਾਧ ਸੰਗਤ, ਸਾਧੂ ਦੀ ਸੰਗਤ ਸੋਚ ਸਮਝ ਕੇ ਕਰਨੀ ਚਾਹੀਦੀ, ਜਾਂ ਤੇ ਕਰੇ ਨਾ ਕੋਈ, ਜੇ ਕਰਨੀ ਹੈ ਫਿਰ ਪੱਕਾ ਦ੍ਰਿੜਤਾ ਨਾਲ ਆਉਣਾ ਪੈਂਦਾ, ਫਿਰ ਬਚਨ ਕਮਾਉਣਾ ਪੈਂਦਾ। ਅਸੀਂ ਇੱਕ ਗੁਰਮੁਖ ਪਿਆਰੇ ਪਿਆਰ ਵਾਲੇ ਨੇ ਤੇ ਉਹ ਮਹਾਂਪੁਰਸ਼ ਬੜੇ ਬੰਦਗੀ ਵਾਲੇ ਚਲੇ ਗਏ। ਮੈਂ ਉਹ ਜਿਹੜੇ ਮੋਹਰੇ ਉਹਨਾਂ ਦੇ ਸੇਵਾ ਕਰਦੇ ਉਹਨਾਂ ਨੂੰ ਕਿਹਾ, ਬਾਬਾ ਜੀ ਤੋਂ ਬਚਨ ਲੈਣਾ ਵੀ ਕੋਈ ਸੇਵਾ ਬਖਸ਼ ਦੇਣ, ਕੋਈ ਸੇਵਾ ਲਾਉਣ। ਕਿਸੇ ਜਪਣ ਵਾਲੇ ਦੇ ਕਹੇ ਉੱਤੇ ਕਈ ਵਾਰ ਕੀਤਾ ਕਰਮ ਕਿਤੇ ਦੀ ਕਿਤੇ ਪਹੁੰਚਾ ਦਿੰਦਾ, ਕਿਤੇ ਕਥਾ ਕਰਨ ਜੋਗੇ ਨਾ ਰਹਿ ਜਾਈਏ। ਬੇਨਤੀ ਕੀਤੀ ਜੀ ਸੇਵਾ ਕੋਈ ਲਾ ਦਿਓ। ਉਹ ਜਿਹੜਾ ਮੋਹਰੇ ਗੱਲ ਕਰਾਉਂਦੇ ਨਾ ਸੇਵਾਦਾਰ ਗੜਵਈ ਰੱਖੇ ਹੋਏ, ਉਹ ਬਾਂਹ ਪਕੜ ਕੇ ਕਹਿੰਦੇ, ਗਿਆਨੀ ਜੀ ਹਾਂ ਗੱਲ ਨਾ ਕਹੋ ਬਚਨ ਲੈਣਾ। ਪੁੱਛਿਆ ਕਿਉਂ? ਕਹਿੰਦੇ ਐਵੇਂ ਨਾ ਕਹਿ ਦਿਓ ਕਿ ਜੀ ਕੋਈ ਸੇਵਾ ਲਾ ਦਿਓ। ਕਹਿੰਦੇ ਜੇ ਲਾਤੀ ਫਿਰ ਵੇਖ ਲਓ ਕਰਨੀ ਪੈਣੀ, ਹੋ ਸਕਦਾ ਉਹ ਕਹਿਣ ਵੀ ਇੱਥੇ ਰਹਿਣਾ 2 ਸਾਲ ਛੱਡ ਦਿਓ ਕਥਾ। ਕਹਿੰਦੇ ਛੱਡ ਦੋਗੇ ਤੁਸੀਂ ਤਾਂ ਕੱਲ੍ਹ ਦਾ ਪ੍ਰੋਗਰਾਮ ਨਹੀਂ ਛੱਡਣਾ, ਤੁਸੀਂ ਤਾਂ ਡੈਰੀ ਚੁੱਕੀ ਫਿਰਦੇ ਹੋ, ਕੱਲ੍ਹ ਨੂੰ ਫਲਾਨੀ ਜਗ੍ਹਾ ਜਾਣਾ, ਉੱਥੇ ਜਾਣਾ, ਹੋ ਸਕਦਾ ਉਹ ਕਹਿਣ ਇੱਥੇ ਰਹੋ ਭਾਈ, ਜਾਣਾ ਨਹੀਂ ਕਿਤੇ। ਕਹਿੰਦੇ ਰਹਿ ਲਓਗੇ? ਸਾਲ ਸੇਵਾ ਲਾਤੀ, 2 ਸਾਲ। ਮੈਂ ਕਿਹਾ ਜੀ ਇਹ ਤੇ ਔਖਾ। ਕਹਿੰਦੇ ਨਹੀਂ ਬਸ ਫਿਰ ਮੱਥਾ ਟੇਕੋ, ਸਤਿਕਾਰ ਕਰੋ, ਉੱਦਾਂ ਹੀ ਪਿਆਰ ਲਓ, ਇੱਦਾਂ ਹੀ ਠੀਕ ਹੈ। ਸੋ ਜਾਂ ਤਾਂ ਸੰਗਤ ਨਾ ਕਰੀਏ, ਜੇ ਸੰਗਤ ਕਰੀਏ ਫਿਰ ਬਹੁਤ ਜ਼ਿਆਦਾ ਸਾਧ ਸੰਗਤ ਦ੍ਰਿੜਤਾ ਵਾਲਾ ਗੁਰਸਿੱਖ ਗੁਰਮੁਖ ਪਿਆਰਾ ਚਾਹੀਦਾ। ਤਾਂ ਉਹ ਜਦੋਂ ਆ ਗਏ ਤੇ ਮਹਾਂਪੁਰਸ਼ ਕਹਿੰਦੇ ਭਾਈ ਜਾਣਾ ਨਹੀਂ ਜਿੰਨੀ ਦੇਰ ਅਸੀਂ ਨਾ ਕਹੀਏ। ਕਹਿੰਦੇ ਜੀ ਸਤ ਵਚਨ। ਸ਼ਾਮਾਂ ਪੈ ਗਈਆਂ, ਅਗਲੀ ਸਵੇਰ ਹੋ ਗਈ। ਤਾਂ ਅਗਲੇ ਸ਼ਾਮ ਨੂੰ ਮਨ ਕਾਹਲਾ ਪੈ ਗਿਆ, ਕਹਿੰਦਾ ਮੈਂ ਤਾਂ ਪਿੰਡੋਂ ਕੱਪੜੇ ਵੀ ਨਹੀਂ ਲਿਆਂਦੇ। ਤੇ ਹੱਥ ਜੋੜ ਕੇ ਜਦੋਂ ਬਾਬਾ ਜੀ ਸ਼ਾਮ ਨੂੰ ਬਾਹਰ ਨਿਕਲੇ, ਕਹਿੰਦੇ ਜੀ ਫਿਰ ਮੈਨੂੰ ਆਗਿਆ। ਕਹਿੰਦੇ ਨਹੀਂ ਭਾਈ, ਜਦ ਭੇਜਣਾ ਹੋਊ ਭੇਜ ਦਾਂਗੇ। ਤਾਂ ਫਿਰ ਜਿਹੜੇ ਉਹਨਾਂ ਦੇ ਪਿੰਡੋਂ ਸੀ, ਤਾਇਆ ਜੀ ਲੱਗਦੇ, ਮਾਸੜ ਵੀ ਲੱਗਦੇ, ਉਹਨੇ ਕਿਹਾ, ਕਹਿੰਦੇ ਭਾਈ ਹੁਣ ਤੂੰ ਕੱਪੜੇ ਮੰਗਾ ਲਾ ਪਰਮਜੀਤ ਸਿੰਘ, ਹੁਣ ਕੋਈ ਪਤਾ ਨਹੀਂ ਕਦੋਂ ਆਗਿਆ ਮਿਲਣੀ। ਕਹਿੰਦੇ ਹੁਣ ਤੂੰ ਪਿੰਡੋਂ ਕੱਪੜੇ ਮੰਗਵਾ ਲਾ, ਹੁਣ ਕੋਈ ਪਤਾ ਨਹੀਂ ਆਗਿਆ ਕਦੋਂ ਮਿਲਣੀ ਹੈ। ਅਗਲੇ ਦਿਨ ਸਾਧ ਸੰਗਤ ਪਿੰਡੋਂ ਕੱਪੜੇ ਮੰਗਵਾ ਲਏ। 2 ਦਿਨ, 4 ਦਿਨ, 10 ਦਿਨ, ਜਦੋਂ ਕਦੇ ਮੂਹਰੇ ਹੋ ਕੇ ਪੁੱਛਣ ਜੀ ਪਿੰਡ ਜਾਵਾਂ ਫਿਰ ਜੀ, ਕਹਿੰਦੇ ਜਦ ਭੇਜਣਾ ਹੋਊ ਭਾਈ ਦੱਸ ਦਾਂਗੇ, ਬਾਰ-ਬਾਰ ਨਹੀਂ ਪੁੱਛੀਦਾ। ਕਹਿੰਦੇ ਸਤ ਵਚਨ। 2 ਮਹੀਨੇ ਗੁਜ਼ਰ ਗਏ।
ਤੇ ਸਾਧ ਸੰਗਤ ਇਸ ਵੇਲੇ 10:30, 11 ਵਜੇ ਰਾਤ ਦੇ, ਤੇ ਬਾਬਾ ਜੀ ਕੁੱਲੀ ਚੋਂ ਬਾਹਰ ਨਿਕਲ ਕੇ ਲੱਭਦੇ ਫਿਰਨ। ਕਹਿੰਦੇ ਭਾਈ ਉਹ ਜਹਾਜ਼ਾਂ ਵਾਲਾ ਕਿੱਥੇ ਬੰਦਾ? ਕਹਿੰਦੇ ਜੀ ਉਹ ਸੇਵਾ ਕਰਕੇ ਹਟੇ ਪਤੀਲੇ ਧੋ ਕੇ ਲੰਗਰ। ਕਹਿੰਦੇ ਛੇਤੀ ਬੁਲਾਓ। ਉਹਨੂੰ ਸੱਦਿਆ ਤੇ ਸੱਦ ਕੇ ਕਹਿੰਦੇ ਭਾਈ ਐਂ ਕਰ, ਛੇਤੀ ਕਰੋ, ਇੱਥੇ ਕਿਸੇ ਦੀ ਗੱਡੀ ਲਓ, ਜਾਓ ਲੁਧਿਆਣੇ ਚਲੇ ਜਾਓ, ਉੱਥੇ ਫਲਾਨਾ ਡਾਕਟਰ ਹੈ, ਉਹ ਕਹਿੰਦੇ ਦਿਲ ਦਾ ਡਾਕਟਰ ਹੈ, ਇਲਾਜ ਲੂਜ ਕਰਦਾ, ਉਹਨੂੰ ਜਾ ਕੇ ਦਿਖਾ। ਕਹਿੰਦੇ ਬਾਬਾ ਜੀ ਮੈਨੂੰ ਤਾਂ ਹੋਇਆ ਹੀ ਨਹੀਂ ਕੁਛ। ਕਹਿੰਦੇ ਨਹੀਂ ਭਾਈ, ਲੁਧਿਆਣੇ ਚੱਲ ਜਾਓ ਉਸ ਡਾਕਟਰ ਕੋਲ। ਕਹਿੰਦੇ ਬਾਬਾ ਜੀ ਮੈਨੂੰ ਕੁਛ ਹੋਇਆ ਹੀ ਨਹੀਂ, ਮੇਰਾ ਤਾਂ 2-4 ਦਿਨ ਤੋਂ ਮੋਢਾ ਜਿਹਾ ਦਰਦ ਕਰਦਾ। ਕਹਿੰਦੇ ਕੋਈ ਗੱਲ ਨਹੀਂ ਭਾਈ, ਤੁਸੀਂ ਲੁਧਿਆਣੇ ਜਾਓ। ਇੰਨੀ ਗੱਲ ਕਹਿ ਕੇ ਕੁੱਲੀ 'ਚ ਵੜ ਗਏ। ਤੇ ਉਹ ਕਹਿੰਦੇ ਮੈਂ ਨਾਲ ਦੇ ਸੇਵਾਦਾਰ ਨੂੰ ਕਿਹਾ, ਜਦ ਕੋਈ ਬਿਮਾਰੀ ਨਹੀਂ ਤਾਂ ਫਿਰ ਕਾਹਦੇ ਵਾਸਤੇ ਡਾਕਟਰ ਕੋਲ ਜਾਣਾ? ਜੇ ਬਾਬਾ ਜੀ ਕਹਿੰਦੇ ਚਲੋ ਸਵੇਰੇ ਚੱਲ ਜਾਂਗੇ। ਕਹਿੰਦਾ ਅਸੀਂ ਥੋੜ੍ਹੇ ਜਿਹਾ ਢਿੱਲੇ ਪੈ ਗਏ, 10 ਕੁ ਮਿੰਟ ਬਾਅਦ ਕੁੱਲੀ ਚੋਂ ਫਿਰ ਨਿਕਲ ਕੇ ਬਾਹਰ ਆ ਗਏ। ਕਹਿੰਦੇ ਭਾਈ ਤੁਸੀਂ ਗਏ ਨਹੀਂ ਹਜੇ, ਛੇਤੀ ਜਾਓ। ਕਹਿੰਦੇ ਫਿਰ ਮਰੂਤੀ ਉਹਨਾਂ ਕੋਲ ਗੱਡੀ ਸੀ ਡੇਰੇ 'ਚ, ਚਲੇ ਗਏ। ਰਾਤੀ 12:30, 12:45 ਵਜੇ ਜਾ ਕੇ ਡੁਕਰੀ ਉਹ ਡਾਕਟਰ ਨੂੰ ਉਠਾਲ ਲਿਆ ਲੁਧਿਆਣੇ। ਉਹਨੂੰ ਕਿਹਾ ਸਾਨੂੰ ਬਾਬਾ ਜੀ ਨੇ ਘੱਲਿਆ, ਚੈੱਕਅਪ ਕਰੋ। ਉਹ ਚੈੱਕਅਪ ਕਰਨ ਲੱਗ ਪਿਆ। ਤੁਸੀਂ ਹੈਰਾਨ ਹੋਵੋਗੇ, ਸਟ੍ਰੈਚਰ ਤੇ ਪਾਇਆ, ਚੈੱਕ ਕਰਦਿਆਂ ਕਰਦਿਆਂ ਉਹ ਕਹਿੰਦਾ ਅਚਾਨਕ ਪੂਰੇ ਕੱਪੜੇ ਤਰੇਲੀ ਆਈ, ਪਸੀਨੇ ਨਾਲ ਭਿੱਜ ਗਏ। ਉਹ ਡਾਕਟਰ ਨੇ ਕਿਹਾ ਛੇਤੀ ਐਮਰਜੈਂਸੀ ਲੈ ਜਾਓ, ਤੈਨੂੰ ਅਟੈਕ ਆ ਗਿਆ ਹਾਰਟ ਦਾ। ਡਾਕਟਰ ਦੇ ਕੋਲ ਬੈਠੇ ਹਾਰਟ ਦਾ ਅਟੈਕ ਆਇਆ। 4 ਵਜੇ ਤੱਕ ਸਾਧ ਸੰਗਤ ਉਹ ਇਲਾਜ ਕਰਦੇ ਰਹੇ, ਤਾਂ ਸਰਜਰੀ ਉਹ ਜੋ ਕੁਝ ਹੋਣਾ ਸੀ ਉਹਨਾਂ ਨੇ ਕੀਤਾ। ਤੇ ਸਵੇਰੇ 6:30 ਵਜੇ ਇੱਕ ਅਟੈਕ ਹੋਰ ਹੋ ਗਿਆ। ਉਹ ਡਾਕਟਰ ਹੈਰਾਨ ਸੀ, ਉਹ ਕਹਿੰਦਾ ਹੁਣ ਬਚਣ ਦਾ ਚਾਂਸ ਨਹੀਂ। ਤੇ ਤੀਜਾ ਅਟੈਕ ਜਦੋਂ ਹੋਇਆ ਤੇ ਸਾਧ ਸੰਗਤ ਉਹ ਬੰਦਾ ਪੂਰਾ ਹੋ ਗਿਆ। ਡਾਕਟਰ ਨੇ ਸਵੇਰੇ 9:30 ਵਜੇ ਨਾਲ ਦੇ ਬੰਦੇ ਨੂੰ, ਸੇਵਾਦਾਰ ਨੂੰ ਕਿਹਾ ਵੀ ਬੰਦਾ ਮਰ ਗਿਆ ਤੁਹਾਡਾ। ਤੇ ਸਾਧ ਸੰਗਤ ਉਦੋਂ ਲੈਂਡਲਾਈਨ ਫੋਨ ਸੀ, ਉੱਥੋਂ ਡਾਕਟਰ ਦੇ ਹਸਪੀਟਲ ਤੋਂ ਉਹ ਸੇਵਾਦਾਰ ਨੇ ਫੋਨ ਕੀਤਾ ਡੇਰੇ। ਕਹਿੰਦੇ ਜੀ ਉਹ ਜਹਾਜ਼ਾਂ ਵਾਲਾ ਬੰਦਾ ਤਾਂ ਚੜ੍ਹਾਈ ਕਰ ਗਿਆ ਜੀ ਪਰਮਜੀਤ ਸਿੰਘ। ਡੇਰੇ 'ਚ ਰੌਲਾ ਪੈ ਗਿਆ। 10, 10:30 ਵਜੇ ਮਹਾਂਪੁਰਸ਼ ਕੁੱਲੀ ਚੋਂ ਬਾਹਰ ਨਿਕਲੇ। ਉਹਨਾਂ ਨੂੰ ਫਿਰ ਉਹ ਡਰਦਿਆਂ ਡਰਦਿਆਂ ਗੜਵਈ ਨੇ ਦੱਸਿਆ, ਕਹਿੰਦੇ ਜੀ ਉਹ ਰਾਤੀਂ, ਕਹਿੰਦੇ ਹਾਂ ਭਾਈ ਸੱਚ ਉਹ ਰਾਤ ਵਾਲਿਆਂ ਦਾ ਕੀ ਹੋਇਆ ਜਿਹੜੇ ਲੁਧਿਆਣੇ ਘੱਲੇ? ਕਹਿੰਦੇ ਜੀ ਉਹ ਤਾਂ ਸਵੇਰੇ ਤੀਜਾ ਅਟੈਕ ਹੋ ਗਿਆ, ਉਹ ਤਾਂ ਮਰ ਗਿਆ ਜੀ। ਕਹਿੰਦੇ ਉਹ ਕਿੱਦਾਂ ਮਰ ਗਿਆ? ਕਹਿੰਦੇ ਬਾਬਾ ਜੀ ਉਹਨੂੰ ਨਾ ਹਾਰਟ ਅਟੈਕ ਹੋਇਆ। ਕਹਿੰਦੇ ਉਹ ਕੀ ਹੁੰਦਾ? ਕਹਿੰਦੇ ਜੀ ਉਹ ਡਾਕਟਰ ਕਹਿੰਦੇ ਵੀ ਇਹਦਾ ਦਿਲ ਕੰਮ ਕਰਨਾ ਛੱਡ ਗਿਆ ਤੇ ਦਿਲ ਹੁਣ ਕੰਮ ਨਹੀਂ ਕਰਦਾ, ਇਸ ਕਰਕੇ ਬਾਬਾ ਜੀ ਉਹ 9:30 ਵਜੇ, 10 ਵਜੇ ਫੋਨ ਆ ਗਿਆ, ਉਹ ਪੂਰਾ ਹੋ ਗਿਆ।
ਬਾਬਾ ਜੀ 2 ਕੁ ਮਿੰਟ ਚੁੱਪ ਰਹੇ ਤੇ 2 ਕੁ ਮਿੰਟਾਂ ਬਾਅਦ ਥੋੜ੍ਹਾ ਜਿਹਾ ਮੁਸਕਰਾ ਕੇ ਬੋਲੇ, ਕਹਿੰਦੇ ਭਾਈ ਉਹ ਡਾਕਟਰ ਨੂੰ ਫੋਨ ਕਰੋ, ਉਹਨੂੰ ਕਹੋ ਥੋੜ੍ਹਾ ਬਹੁਤਾ ਇਹਨੂੰ ਹਿਲਾ ਹਲੂ ਕੇ ਇਦਾਂ ਦੱਬ ਕੇ ਵੇਖੇ ਜੀ, ਦਿਲ ਦਾ ਕੀ ਹੈ, ਕਦੇ ਦਿਲ ਬੰਦ ਹੋ ਜਾਂਦਾ, ਕਦੇ ਚੱਲ ਵੀ ਪੈਂਦਾ। ਕਹਿੰਦੇ ਕਹੋ ਡਾਕਟਰ ਨੂੰ ਮਾੜਾ ਜਿਹਾ ਹਿਲਾ ਹਲੂ ਕੇ ਦੇਖੇ ਦੱਬ ਕੇ। ਕਹਿੰਦੇ ਮਹਾਰਾਜ ਸਤ ਵਚਨ। ਉੱਥੋਂ ਡਾਕਟਰ ਨੂੰ ਫੋਨ ਕੀਤਾ, ਕਹਿੰਦੇ ਬਾਬਾ ਜੀ ਨੇ ਕਿਹਾ ਇਹਨੂੰ ਦੱਬ ਕੇ ਦੇਖੋ ਹਿਲਾ ਕੇ, ਦਿਲ ਦਾ ਕੀ ਹੈ, ਦਿਲ ਕਦੇ ਬੰਦ ਹੋ ਜਾਂਦਾ, ਕਦੇ ਚੱਲ ਵੀ ਪੈਂਦਾ। ਉਹ ਡਾਕਟਰ ਵੀ ਭਾਵਨਾ ਵਾਲਾ ਸੀ ਸਾਧ ਸੰਗਤ, ਉਹਨੇ ਜਾ ਕੇ ਫਿਰ ਉਸੇ ਤਰ੍ਹਾਂ ਪੰਪਿੰਗ ਕੀਤੀ ਉਹਨੂੰ ਚੈਸਟ ਤੋਂ, ਤੇ ਤੁਸੀਂ ਹੈਰਾਨ ਹੋਵੋਗੇ, ਥੋੜ੍ਹੇ ਮਿੰਟਾਂ ਬਾਅਦ ਸਵਾਸ ਚੱਲ ਪਏ, ਦਿਲ ਚੱਲ ਪਿਆ, ਬੰਦਾ ਜਿਉਂਦਾ। ਅੱਜ ਬਾਬਾ ਜੀ ਹੰਸਾਲੀ ਵਾਲਿਆਂ ਦੀ ਜਗ੍ਹਾ ਉੱਤੇ ਸੇਵਾ ਕਰਦੇ, ਜਾ ਕੇ ਪੁੱਛ ਲਿਓ, ਸਰੀਰ ਜਿਉਂਦਾ। ਇਹ ਅਸੀਂ ਲੋਕ ਤਰਕ ਕਰ ਰਹੇ ਜਿਨ੍ਹਾਂ ਦੇ ਅੰਦਰ ਸਾਧ ਸੰਗਤ ਜੀ ਸ਼ਰਧਾ ਨਹੀਂ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਕਿਹਾ ਸਾਧੂ ਹੁੰਦਾ ਹੈ, ਪਰ ਉਹ ਭਾਣੇ ਤੇ ਰਜਾ ਵਿੱਚ ਰਹਿੰਦਾ ਹੈ। ਉਹ ਰਾਹ ਜਾਂਦਿਆਂ ਨੂੰ ਐਵੇਂ ਜਿਉਂਦੇ ਨਹੀਂ ਕਰਦਾ ਫਿਰਦਾ, ਉਹ ਐਵੇਂ ਰੱਬ ਦੇ ਹੁਕਮ ਵਿੱਚ ਦਖਲ ਨਹੀਂ ਦਿੰਦਾ, ਉਹਦੇ ਹੁਕਮ ਵਿੱਚ ਚੱਲਦਾ। ਪ੍ਰਭ ਕਾ ਕੀਆ ਮੀਠਾ ਮਾਨੈ। ਪਰ ਜਦੋਂ ਉਹ ਦਖਲ ਦੇ ਦੇ, ਫਿਰ ਸਾਧ ਸੰਗਤ ਰੱਬ ਨੂੰ ਤਬਦੀਲ ਕਰਨਾ ਪੈਂਦਾ ਸਭ ਕੁਝ। ਏਕ ਨਾਮ ਸੰਤਨ ਆਧਾਰ, ਹੋਏ ਰਹੇ ਸਭ ਕੀ ਪਗਸ਼ਾਰ। ਇੱਥੇ ਮਾੜੀ ਜੇ ਕਿਸੇ ਦੀ ਕੀਤੀ ਅਰਦਾਸ ਪੂਰੀ ਹੋ ਜਾਏ, ਉਹ ਸਾਰੀ ਉਮਰ ਸੁਣਾਉਂਦਾ ਰਹਿੰਦਾ, ਤੁਹਾਡੇ ਜਿਹੜਾ ਬੱਚਾ ਹੋਇਆ ਮੈਂ ਅਰਦਾਸ ਕੀਤੀ ਸੀ। ਪਰ ਸੰਤ ਦਾ ਸਾਧ ਸੰਗਤ ਦੁਨੀਆ ਵਿੱਚ ਰਹਿਤ ਹੀ ਵੱਖਰੀ ਹੈ। ਉਹ ਦੁਨੀਆ ਇੱਧਰ ਤੋਂ ਉੱਧਰ ਕਰਨ ਦੀ ਸਮਰੱਥਾ ਰੱਖਦੇ ਨੇ, ਪਰ ਉਹਨਾਂ ਦੀ ਰਸਨਾ ਤੋਂ ਕਦੇ ਨਹੀਂ ਸੁਣੋਗੇ ਮੈਂ ਕੀਤਾ। ਇੱਕੋ ਚੀਜ਼, ਹੋਏ ਰਹੇ ਸਭ ਕੀ ਪਗਸ਼ਾਰ, ਹੱਥ ਜੁੜੇ ਰਹਿੰਦੇ ਨੇ, ਉਹ ਦੁਨੀਆ ਨੂੰ ਕਹਿੰਦੇ ਨਹੀਂ ਕਦੇ ਮੈਂ ਕੀਤਾ। ਸਾਧ ਸੰਗਤ ਇਹ ਹੈ ਸੰਤ ਦੀ ਨਿਸ਼ਾਨੀ, ਸੰਤ ਕੀ ਰਹਿਤ ਸੁਣੋ ਮੇਰੇ ਭਾਈ, ਊਆਂ ਕੀ ਮਹਿਮਾ ਕਥਨ ਨਾ ਜਾਈ।